ਆਓ ਕੈਨ ਪਿੰਡ ਵਾਲਾ ਤੇਜ਼ੀ ਆ ਗਿਆ ਹੈ।
ਵਾਲੀ ਤੀਜੀ ਕਬੱਡੀ ਕਹਿੰਦੇ ਹਜ਼ਾਰ ਵਾਲੀ ਹਰਦੀਪ ਸਿੰਘ ਮਾਵੀ, ਬਲਵਿੰਦਰ ਗਿੱਲ ਸੋਤਲ ਤੇ ਇੰਦਰਜੀਤ ਮੁੰਡੀ ਵੱਲੋਂ ਹਜ਼ਾਰ ਵਾਲੀ, ਹਜ਼ਾਰ ਵਾਲੀ।
ਆਓ, ਛੱਡ, ਛੱਡ।
ਚਾਰ ਸਾਹਿਬ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਵਾਹਿਗੁਰੂ ਮਿਹਰ ਕਰੇ।
ਛੱਡ ਓਏ ਨੌਜਵਾਨਾਂ, ਮਾਲਕ ਮਿਹਰ ਕਰੇ। ਕਬੱਡੀ ਪਾ ਰਿਹਾ ਹੈ ਨੁਕਰਾ, ਨੁਕਰਾ, ਨੁਕਰਾ।
ਲਓ ਨੁਕਰਾ ਕੋਈ ਅੰਕੁਸ਼ ਕਹਿੰਦਾ ਚੌਥ ਪੈਂਦਾ ਜ਼ਿਲ੍ਹੇ ਕੈਥਲ ਵਿੱਚ ਆਹ ਖਿਡਾਰੀ ਦਾ, ਪਰ ਚਾਰ ਜਾਫੀ ਲੈ ਵੀ ਪੱਟੂ। ਹੁਣ ਕਹਿੰਦੇ ਲਾਲੀ ਮਨਾਣੇ ਵਾਲੇ ਨੂੰ ਵੀ ਜੱਫਾ ਚਾਹੀਦਾ ਨੌਜਵਾਨਾਂ। ਆਹ ਪੱਟੂ ਰਸ਼ੀਨ ਵਾਲਾ ਉਹ ਕਰਦਾ ਕਮਾਲ, ਨੰਬਰ ਰੇਡਰ ਦਾ। ਉਧਰ ਪੰਮਾ ਸੋਰੀ ਬਿੱਲਾ ਬਵਾਣੀ ਵਾਲਾ ਜਿਹੜੇ ਪਲੇਅਰ ਦੇ ਸੱਟ ਲੱਗੀ।
ਪ੍ਰੀ ਦਾ ਸਨਮਾਨ ਕੀਤਾ ਜਾਣਾ ਹੈ ਤੇ ਨੌਜਵਾਨ ਰਸ਼ੀਨ ਵਾਲਾ ਥੋੜੀ ਸੱਟ ਖਾ ਬੈਠਾ ਹੈ, ਮਾਲਕ ਮਿਹਰ ਕਰੇ। ਪਹਿਲੇ ਸੈਂਪਲੀ ਸਾਹਿਬ ਦੇ ਵਿੱਕੀ ਦੇ ਕਹਿੰਦੇ ਵੀ ਹੱਥ ਦੀ ਜਿਹੜੀ ਉਹ ਉਂਗਲ 'ਚ ਫ੍ਰੈਕਚਰ ਆ ਗਿਆ ਹੈ, ਰੀ- ਜਿਹੜੀ ਉਹ ਹੱਡੀ ਆ ਨਿਕਲ ਕੇ ਬਾਹਰ ਆ ਗਈ। ਉਸ ਨੌਜਵਾਨ ਦੇ ਇਲਾਜ ਲਈ ਵੀ ਇਸ ਮੈਚ ਤੋਂ ਬਾਅਦ ਤੁਹਾਨੂੰ ਬੇਨਤੀ ਕਰਾਂਗੇ ਵੀ ਜ਼ਰੂਰ ਕੁਝ ਮੁੰਡੇ।